ਹਾਂਜੀ ਮਿੱਤਰੋ, ਅੱਜ ਦੇ ਵਲੌਗ ਦੀ ਸਟਾਰਟਿੰਗ ਕਰਦੇ ਆਪਾਂ ਸਵੇਰ ਤੋਂ। ਅੱਜ ਮੇਰੀ ਦਾਦੀ ਦਾ ਸੀਗਾ ਬਰਥਡੇ, ਆਪਾਂ ਰਾਤੀ ਲਿਆਂਦਾ ਸੀਗਾ ਕੇਕ। ਆਹ ਦੇਖ ਲਓ, ਮੈਂ ਉਂਗਲਾਂ ਮਾਰ ਮਾਰ ਕੇ ਖਾ ਵੀ ਗਿਆ ਆ। ਆਹ ਕੇਕ ਆ, ਮੇਰੀ ਦਾਦੀ ਬੈਠੇ ਫੋਨ ਚਲਾਉਂਦੇ ਆ। ਆਹ ਦੇਖ ਲਓ ਕੇਕ, ਆਸ਼ਾ ਰਾਣੀ ਮੋਮ। ਹੁਣ ਆਪਾਂ ਅੰਦਰ ਚੱਲਦੇ ਆ, ਇੱਕ ਸਰਪ੍ਰਾਈਜ਼ ਹੋਰ ਆ, ਤੁਹਾਨੂੰ ਦਿਖਾਉਂਦੇ ਆ। ਆ ਸੋਨੇ ਦੀਆਂ ਆ, ਆਪਾਂ ਦਾਦੀ ਨੂੰ ਦਵਾਂਗੇ, ਮੈਂ ਦਊਂਗਾ ਮੈਂ। ਚਲੋ ਚੱਲਦੇ ਆ। ਵੱਡੀ ਮੀ ਸਰਪ੍ਰਾਈਜ਼ ਸਰਪ੍ਰਾਈਜ਼ ਸਰਪ੍ਰਾਈਜ਼।
ਅੱਛਾ, ਮੇਰਾ ਪਾਪਾ ਮੇਰਾ ਪਾਪਾ ਇਦਾਂ ਦਾ ਸੀ। ਆ ਦੇਖੀਏ।
ਗੋਲਡ ਦੀਆਂ ਬਾਲੀਆਂ ਪਾਓ। ਚਲ ਕੇਕ ਕਟਾਈਏ, ਆ ਜਾ।
ਆ ਦੇਖ, ਮੇਰਾ ਪਾਪਾ ਇਦਾਂ ਦਾ ਸੀਗਾ।
ਲੈ ਤੁਹਾਨੂੰ ਪਾਪੇ ਦੀ ਪਈ ਆ, ਤੁਹਾਨੂੰ ਗੋਲਡ ਦੀਆਂ ਵਾਲੀਆਂ ਦਿੱਤੀਆਂ,
ਦੇਖੀ ਜੋ ਮੇਰਾ ਪਾਪਾ
ਹਾਂ,
ਖੁਸ਼ ਨਹੀਂ ਹੁੰਦੇ।
ਇਦਾਂ ਦਾ ਸੀ, ਐ ਟੌਰ ਸੀ
ਹਮ
ਚਲੋ ਮਿੱਤਰੋ, ਆਪਾਂ ਬਾਲੀਆਂ ਦੇ ਦਿੱਤੀਆਂ ਆ।
ਬਹੁਤ।
ਹੁਣ ਆਪਾਂ ਕੇਕ ਕੱਟਦੇ ਆ, ਫੇਰ ਚੱਲਾਂਗੇ ਆਪਾਂ ਸਕੂਲੇ। ਮੈਂ ਸਕੂਲ ਦੀ ਡਰੈਸ ਪੂਰੀ ਪਾਈ ਹੋਈ ਆ, ਬਾਲ ਬੂਲ ਸੈੱਟ ਕਰ ਲਏ, ਹੁਣ ਆਪਾਂ ਚੱਲਾਂਗੇ। ਚਲੋ ਕੱਟੋ ਕੇਕ।
ਦੋ ਇੱਕ ਫੋਟੋ ਲੈ ਲੈ ਤੇ।
Happy birthday to.
Happy birthday mummy, happy birthday to you, happy birthday dear mamma, happy birthday to you. Arsh ਪਾ, ਚੱਲ ਕੰਨਾਂ 'ਚ ਬਾਲੀਆਂ ਵੀ ਪਾ ਵੱਡੀ ਮੰਮਾ ਦੇ।
ਮੇਰਾ ਪੋਤਾ।
ਚੱਲ ਬਸ ਇਹ ਪਾਓ ਕੰਨਾਂ ਆ ਫੜੋ।
ਮੈਂ ਪਾਉ।
ਹਾਂ, ਤੂੰ ਪਾ ਦੇ ਕਿ ਹੋਰ ਵੱਡੀਆਂ ਵੱਡੀਆਂ ਪਾ ਹੋ ਜਾਣ, ਰੱਬ ਸੁਣੇ। ਚਲੋ ਲੈ ਪਾਓ।
ਚਲੋ ਮਿੱਤਰੋ, ਆ ਆ ਗਈਆਂ ਆਪਣੇ ਹੱਥ 'ਚ ਬਾਲੀਆਂ।
ਉੱਪਰ ਵਾਲਿਆਂ 'ਚ ਪਾਉਣੀ ਆ,
ਪਿੱਛੇ ਕਰੋ, ਪਿੱਛੇ। ਚਲੋ ਹੁਣ ਪਾਉਨੇ ਆ। ਕਿੱਥੇ ਕੰਨ ਹੀ ਬੜੇ ਨਿੱਕੇ ਨਿੱਕੇ ਜਿਹੇ ਆ।
ਸਭ ਤੋਂ ਉੱਪਰ ਜਿਹੜੀ ਆ।
ਇੱਥੇ
ਨਹੀਂ ਨਹੀਂ, ਦੂਸਰੇ ਨੰਬਰ ਤੇ।
ਰੁਕੋ, ਨਹੀਂ ਦੂਜੇ ਨੰਬਰ ਵਾਲੀ 'ਚ।
ਲਾਈਟ ਜਗਾ ਲਾ।
ਇਹ ਮੈਂ ਤਾਂ ਪਾਉਣੀ ਨਹੀਂ ਇੱਦਾਂ।
ਨਹੀਂ, ਲਿਆ ਮੈਂ ਪਾਵਾਂ ਫਿਰ, ਤੂੰ ਪਕੜ।
ਨਹੀਂ, ਮੈਂ ਹੀ ਪਾਉਂ। ਚਲੋ ਤੁਸੀਂ ਪਾਓ।
ਮੈਂ ਪੌਜ਼ ਕਰ ਸੀ। ਹੂੰ, ਬੋਲ।
ਮਿੱਤਰੋ, ਆਹ ਆਪਣੇ ਤਾਂ ਪੈਂਦੀਆਂ ਨਹੀਂ ਪਈਆਂ, ਆਪਣਾ ਹੋ ਗਿਆ ਪੋਪਟ। ਹੁਣ ਮੇਰੀ ਮੰਮਾ ਪਾਉਂਗੇ, ਕਿਉਂਕਿ ਆ ਕੁੜੀਆਂ ਵਾਲੇ ਕੰਮ ਮੈਨੂੰ ਨਹੀਂ ਆਉਂਦੇ। ਆ ਇੱਦਾਂ ਇੱਦਾਂ ਇਹਨੂੰ ਘੁਮਾ ਕੇ ਇੱਦਾਂ ਪਾਈਦੀ ਆ, ਸਾਨੂੰ ਨਹੀਂ ਆਉਂਦੀ।
ਚਲ
ਚਲੋ ਮੰਮਾ ਪਾਉਂਦੇ ਆ। ਪੈ ਗਈ।
ਬਸ ਇਹ ਬੰਦ ਕਰਨੀ ਹੈ ਇਦਾਂ ਦੀ ਜਿਹੜੀ ਨਿਕਲਣ ਨਾ।
ਜ਼ਿੰਦਗੀ 'ਚ ਪਹਿਲੀ ਵਾਰੀ ਸੋਨਾ ਕਿਤੇ ਪਾਇਆ।
ਮਿੱਤਰੋ, ਕੇਕ ਕੂਕ ਆਪਾਂ ਸਕੂਲ ਲੈ ਕੇ ਜਾਵਾਂਗੇ, ਸਾਰਿਆਂ ਨੂੰ ਵੰਡ ਦੇਵਾਂਗੇ। ਇੱਕ ਮੇਰਾ ਦੋਸਤ ਆ ਅਰਜੁਨ, ਉਹਨੇ ਪਹਿਲਾਂ ਭੁੱਖ ਪਾਉਣੀ ਆ, ਉਹਨੂੰ ਖਿਲਾਵਾਂਗੇ ਪਹਿਲਾਂ। ਜਾਂਦੇ ਹੀ ਆਪਾਂ ਖਾ ਜਾਣਾ, ਰਿਸੈਸ ਦਾ ਟਾਈਮ ਆਪਾਂ ਦੇਖਣਾ ਨਹੀਂ। ਹਾਂ, ਪੈਂਦੀ ਨਹੀਂ।
ਇਹਨੂੰ ਨਾ ਲਾਉਣਾ ਬਹੁਤ ਔਖਾ ਹੈ। ਹਲੇ ਏਦਾਂ ਹੀ ਪਾ ਦਿੰਨੀ ਆ ਮੈਂ, ਲਾ ਦਾਂਗੀ ਬਾਅਦ ਚ।
ਰਹਿਣ ਦੇ, ਬਾਅਦ ਚ ਪਾ ਲਾਂਗੇ।
ਹੈਂ, ਇਹਨੂੰ ਲਵਾ ਲਿਓ ਹੈ।
ਰੱਖ ਦੇ ਜੀ।
ਮਿੱਤਰੋ, ਮੰਮਾ ਤੋਂ ਵੀ ਨਹੀਂ ਪਈਆਂ, ਮੰਮਾ ਦਾ ਵੀ ਹੋ ਗਿਆ ਆ ਪੋਪਟ।
ਲੈ
ਇਹ ਕਹਿੰਦੇ ਮੈਥੋਂ ਨਹੀਂ ਪੈਂਦੀ।
ਮੰਮੀ, ਡਿੱਗਣੀ ਨਹੀਂ ਚਾਹੀਦੀ, ਦੇਖ ਲਿਓ।
ਆ ਹੈਗੀ ਚਾਕਲੇਟ,
ਹਾਂ,
ਰਹਿਣ ਦੇ ਦੇ।
ਆ ਮਾਰੀ ਉਂਗਲ, ਚਾਕਲੇਟ ਲੱਗੇ ਆਪਾਂ ਕੱਢਣ।
ਰਹਿਣ ਦੇ, ਰੱਖ ਦੇ। ਇਹ ਸੋਹਣੀਆਂ ਲੱਗਦੀਆਂ ਅਰਸ਼।
ਆ ਹੁੰਦੀ ਮਿੱਤਰੋ ਚਾਕਲੇਟ, ਆ ਹੁੰਦਾ ਮੂੰਹ, ਆ ਗਈ ਅੰਦਰ।
ਹਟਾਇਓ ਇੱਕ ਮਿੰਟ ਮੰਮੀ। ਆਹ ਦੇਖ ਤਾਂ ਸੈੱਟ ਬਣ ਗਿਆ ਚੱਲ।
ਇੱਥੇ ਰੱਖ ਦੇ।
ਹੂੰ
ਹੂੰ
ਤੁਸੀਂ ਵੀ ਖਾਓ।
ਚੱਲ ਚੱਲ ਫਿਰ ਚੱਲੀਏ ਫਟਾਫਟ।
ਕੇਕ ਕੱਟ ਲਿਆ।
ਲੈ ਤੂੰ ਆ ਲੈ ਕੇ ਜਾਣਾ ਆ।
ਹੂੰ ਹੂੰ ਨਹੀਂ ਨਹੀਂ।
ਆਸ਼ਾ ਰਾਣੀ, ਤੂੰ ਲੈ ਕੇ ਜਾਣੀ ਹੈ?
ਆਹ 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 ਏਦਾਂ ਖਿੱਚ ਕੇ ਫੋਟੋ ਭੀਨੇ ਨੂੰ ਵੀ ਭੇਜ ਦੇ।
ਅੱਛਾ ਸੱਚ ਸਰ ਅਰਸ਼, ਉਹ ਵਲੌਗ ਵੀ ਪਾ ਦੇ ਨਾਲੇ।
ਮਿੱਤਰੋ,
ਆਹੋ।
ਵਧੀਆ ਹੋ ਗਿਆ ਸਾਰਾ ਸੈਟਅਪ। ਆ ਚਾਕਲੇਟ ਵੀ ਪਾਓ ਮੈਨੂੰ, ਆ ਵਾਲੀ ਵੀ, ਉਹ ਵਾਲੀ ਵੀ
ਭਾਈ ਮੇਰੇ ਫੋਨ ਸੀ ਤੇ ਉਹਦੀ ਫੋਟੋ ਦੇਖੀ।
ਲਿਆ ਪਹਿਲਾਂ ਤੂੰ ਉੱਦਾਂ ਫੋਟੋਆਂ ਦੋ ਚਾਰ ਕਲਿੱਕ।
ਚਾਕਲੇਟ।